ਕੌਡੀ, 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 ਕੌਡੀ।
ਗੋਪੀ ਦਾ 15 ਦਾ, 10,000 ਦੇ ਦੇ। ਲਓ, ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚ। ਏਕਮ ਦਾ ਜੱਫਾ 2000 ਦਾ, ਗੁਰਸ਼ਰਨ ਨੰਬਰਦਾਰ, ਜੁਗਰਾਜ ਸਿੰਘ ਜੀ ਸਰਪੰਚ, ਅਵਤਾਰ ਸਿੰਘ ਜੀ ਸਰਪੰਚ, ਚਾਨਣ ਸਿੰਘ ਜੀ ਪ੍ਰਧਾਨ ਸਾਹਿਬ, ਸੁਖਦੀਪ ਨੰਬਰਦਾਰ, ਗੋਪੀ ਸਪੇਨ ਤੇ ਗੁਰਸ਼ਰਨ ਨੰਬਰਦਾਰ। ਏਕਮ, Ekam fatahpuria, fatahpuria, fatahpuria. ਇੱਥੇ ਰੱਖ ਓ ਨੌਜਵਾਨਾ, ਇੱਥੇ ਰੱਖ ਓਏ।
ਉਧਰ ਬਹੁਤ ਵੱਡਾ ਧੰਨਵਾਦ ਦਿਲਬਾਗ ਸਿੰਘ ਜੀ ਚੇਅਰਮੈਨ ਰੱਤਾ ਕੁੱਤਾ, ਬਹੁਤ ਵੱਡਾ ਸਤਿਕਾਰ।
ਬਾਈ ਜੀ, ਲਵ ਵੀਰ ਜੀ।
ਲਾਲਜੀਤ ਸਿੰਘ ਭੁੱਲਰ ਦੀ ਪੂਰੀ ਕੈਬਨਿਟ ਟੀਮ ਸਾਡੇ ਦਰਮਿਆਨ ਪਹੁੰਚੀ, ਉਹਨਾਂ ਦਾ ਬਹੁਤ ਵੱਡਾ ਸਤਿਕਾਰ। ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਗਰਾਊਂਡ ਕਲੀਅਰ ਕਰ ਦਈਏ।
ਬਾਈ ਲਵ ਜੀ, ਲਵ USA, Jagir Singh ji USA ਬਾਈ ਜੀ।
ਦਈਏ, ਜ਼ਰੂਰ ਗਰਾਊਂਡ ਕਲੀਅਰ ਕਰ ਦਈਏ।
ਲਵ USA, Ekam ਦਾ ਕੋਈ ਗੱਲ ਨਹੀਂ ਯਾਰ।
ਦੇ ਵਿੱਚ ਅੱਜ ਇਕੱਠ ਹੋ ਗਿਆ ਬਾਹਲਾ, ਅੱਜ ਕੋਟ ਬੁੱਢੇ 'ਚ ਇਕੱਠ ਹੋ ਗਿਆ ਬਾਹਲਾ। ਏਕਮ ਫਤਾਹਪੁਰੀਏ ਦਾ ਜੱਫਾ 500 ਦੇ ਮਾਣ ਸਾਡੇ ਵੀਰ ਅਵਤਾਰ ਹੋਣੀਂ ਪੁੱਜੇ ਹੋਏ ਆ। ਹਰਜੋਤ ਸਰਹਾਲੀ ਵਾਲਾ, ਨਾਲ ਕਮਲ ਸੋਬਤੀ ਸਰਹਾਲੀ ਵਾਲੇ ਭਰਾ, 500। ਬੱਲੇ, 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 ਆਹ ਮੇਲਾ ਗੂੰਜ ਉੱਠਿਆ।
ਆਓ ਜ਼ੋਰ ਦੀ ਤਾੜੀ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।